ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿਖੇ ਦਰਜਾ 4 ਕਰਮਚਾਰੀ ਬਾਲਕ ਰਾਮ 38 ਸਾਲ 5 ਮਹੀਨੇ ਇਮਾਨਦਾਰੀ ਅਤੇ ਮਿਹਨਤ ਨਾਲ ਆਪਣੀ ਸੇਵਾਵਾਂ ਦੇ ਕੇ ਸੇਵਾ ਮੁਕਤ ਹੋ ਗਏ ਹਨ। ਇਸ ਸੰਬੰਧੀ ਦਾ Class 4th Government Employees Union ਦੀ ਸੇਵਾ ਮੁਕਤ ਕਮੇਟੀ ਵੱਲੋਂ ਚੇਅਰਮੈਨ ਰਾਮ ਕਿਸ਼ਨ ਦੀ ਅਗਵਾਈ ਵਿੱਚ ਵਿਦਾਇਗੀ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਦੌਰਾਨ ਚੇਅਰਮੈਨ ਰਾਮ ਕਿਸ਼ਨ ਨੇ ਬਾਲਕ ਰਾਮ ਦੇ ਜੀਵਨ ਦੀ ਖੁਸ਼ਹਾਲੀ ਅਤੇ ਚੰਗੇ ਭਵਿੱਖ ਦੀ ਕਾਮਨਾ ਕਰਦਿਆਂ ਕਿਹਾ ਕਿ ਬਾਲਕ ਰਾਮ ਨੇ ਹਮੇਸ਼ਾ ਆਪਣੀ ਡਿਊਟੀ ਆਪਣੀ ਜ਼ਿੰਮੇਵਾਰੀ ਸਮਝਦਿਆਂ ਨਿਭਾਈ ਹੈ, ਜਿਹੜੇ ਕਿ ਯੂਨੀਅਨ ਨਾਲ ਵੀ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਖੜੇ ਰਹੇ ਹਨ। ਇਹਨਾਂ ਦੇ ਯੋਗਦਾਨ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਵਿਦਾਇਗੀ ਸਮਾਰੋਹ ਦੌਰਾਨ ਬਾਲਕ ਰਾਮ ਨੂੰ ਸੋਨੇ ਦੀ ਇੱਕ ਅੰਗੂਠੀ ਵੀ ਭੇਟ ਕੀਤੀ ਗਈ। ਸੇਵਾ ਮੁਕਤ ਹੋਏ ਕਰਮਚਾਰੀ ਬਾਲਕ ਰਾਮ ਨੇ ਸਮੂਹ ਸਾਥੀ ਕਰਮਚਾਰੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਡਿਊਟੀ ਦੌਰਾਨ ਬੇਸ਼ੱਕ ਚੁਣੌਤੀਆਂ ਦਾ ਸਾਹਮਣਾ ਕਿਉਂ ਨਾ ਕਰਨਾ ਪਵੇ, ਸਾਨੂੰ ਆਪਣੀ ਸੇਵਾਵਾਂ ਪ੍ਰਤੀ ਸਮਰਪਿਤ ਰਹਿਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਡਿਊਟੀ ਦੌਰਾਨ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਸਮੂਹ ਅਧਿਕਾਰੀਆਂ ਅਤੇ ਸਾਥੀ ਮੁਲਾਜ਼ਮਾਂ ਦਾ ਪੂਰਾ ਸਹਿਯੋਗ ਮਿਲਿਆ ਹੈ, ਜਿਸ ਦੇ ਲਈ ਉਹ ਸਭ ਦੇ ਧੰਨਵਾਦੀ ਹਨ। ਇਸ ਮੌਕੇ ਚਮਨ ਲਾਲ, ਰਜਿੰਦਰ ਕੁਮਾਰ, ਅਜੇ ਕੁਮਾਰ ਸਿਪਾ, ਅਮਨ, ਅਨਿਲ ਕੁਮਾਰ, ਰਜਿੰਦਰ ਸਿੰਘ, ਸੰਜੇ ਕੁਮਾਰ, ਮਾਸਟਰ ਸ਼ਿੰਦਰ, ਹੈਪੀ ਰਾਮ, ਸ਼ੰਕਰ, ਮੁਕੇਸ਼ ਕੁਮਾਰ, ਅਮਨ, ਮਹਿੰਦਰ ਸਿੰਘ ਸਿੱਧੂ, ਕਿਸ਼ੋਰ ਕੁਮਾਰ ਟੋਨੀ, ਅਸ਼ੋਕ ਕੁਮਾਰ, ਬਾਲਕ ਰਾਮ ਦੀ ਧਰਮ ਪਤਨੀ ਦੀਪਮਾਲਾ ਅਤੇ ਸੁਮਿਤ ਕੁਮਾਰ, ਗੌਤਮ ਗਾਂਧੀ, ਕੁਲਵਿੰਦਰ ਕੌਰ, ਦੀਪਾਲੀ ਗਾਂਧੀ, ਖੁਸ਼ੀ ਆਦਿ ਪਰਿਵਾਰਕ ਮੈਂਬਰ ਵੀ ਮੌਜੂਦ ਰਹੇ।
ਯੂਨੀਅਨ ਦੇ ਆਗੂ ਰਹੇ ਆ ਔਰ ਹਮੇਸ਼ਾ ਸਾਡੇ ਨਾਲ ਮਿਲ ਕੇ ਚੱਲੇ ਆ। ਇਹ ਜਿਹੜਾ ਦਫ਼ਤਰ ਹੈ ਯੂਨੀਅਨ ਦਾ, ਇਹ ਇਹਨਾਂ ਦੇ ਹੱਥ ਨਾਲ ਬਣਿਆ ਵਾ। ਇਹਨਾਂ ਦੇ ਸੁਝਾਅ ਦਿੱਤੇ ਹੋਏ ਸਾਡੇ ਕੰਮ ਆਏ ਆ ਔਰ ਇਹ ਜਥੇਬੰਦੀ ਦੀ ਨਾਲ ਮਿਲ ਕੇ ਚੱਲਦੇ ਰਹੇ ਆ ਹਮੇਸ਼ਾ। ਕਹਿਣਾ ਮੰਨਿਆ ਸਾਡਾ ਬਾਲਕ ਰਾਮ ਜੀ ਨੇ। ਔਰ ਜਥੇਬੰਦੀ ਨੂੰ ਇਹ ਤਾਂ ਘਾਟ ਤਾਂ ਹੋਊਗੀ, ਪਰ ਅਸੀਂ ਇਹ ਵੀ ਕਹਿ ਰਹੇ ਹਾਂ ਵੀ ਰਿਟਾਇਰ ਮਹਿਕਮੇ ਨੇ ਕੀਤਾ, ਜਥੇਬੰਦੀ ਨੇ ਰਿਟਾਇਰ ਨਹੀਂ ਕੀਤਾ ਤੁਹਾਨੂੰ। ਹਮੇਸ਼ਾ ਜਥੇਬੰਦੀ ਦੇ ਜਿਹੜੇ ਦਰਵਾਜ਼ੇ ਉਹ ਤੁਹਾਡੇ ਲਈ ਖੁੱਲੇ ਆ। ਔਰ ਪਰਿਵਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਬਾਲਕ ਰਾਮ ਜੀ ਰਿਟਾਇਰ ਘਰ ਨਾ ਬਿਠਾ ਲਿਓ, ਨਹੀਂ ਤਾਂ ਘਰ ਜੋਗੇ ਹੀ ਰਹਿ ਜਾਏਗੇ। ਜਦ ਬੰਦਾ ਮੰਜੇ ਤੇ ਬੈਠਣ ਲੱਗ ਜਾਂਦਾ ਤੇ 100 ਬਿਮਾਰੀਆਂ ਘੇਰਨ ਲੱਗ ਜਾਂਦੀਆਂ ਨੇ।
ਅਸੀਂ ਵੀ ਰਿਟਾਇਰਮੈਂਟ ਹੋਏ ਆ, ਮੁਲਾਜ਼ਮਾਂ ਦਾ ਪਿਆਰ ਸਾਨੂੰ ਖਿੱਚ ਕੇ ਲਿਆਂਦਾ।
ਹਾਂਜੀ।
ਮੈਂ ਰਿਟਾਇਰਮੈਂਟ ਦੇ ਮੌਕੇ ਤੇ ਇਹ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਕਰਮਚਾਰੀ ਨੇ ਪੱਕੇ ਜਾਂ ਕੱਚੇ, ਉਹਨਾਂ ਨੂੰ ਡਿਊਟੀ ਇਮਾਨਦਾਰੀ ਨਾਲ ਕਰਨੀ ਚਾਹੀਦੀ ਆ ਤੇ ਸਰਕਾਰ ਦੇ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ, ਆਪਣੀ ਡਿਊਟੀ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ, ਆਪਣੇ ਮਹਿਕਮੇ ਦੇ ਪ੍ਰਤੀ ਵੀ ਵਫਾਦਾਰ ਰਹਿਣਾ ਚਾਹੀਦਾ ਬੰਦੇ ਨੂੰ, ਤੇ ਤਾਂ ਹੀ ਮਹਿਕਮੇ ਚੱਲਦੇ ਨੇ। ਜੇ ਮਹਿਕਮੇ ਦੇ ਅੰਦਰ ਵਫਾਦਾਰੀ ਨਹੀਂ ਕਰਦੇ ਆਪਾਂ, ਡਿਊਟੀ ਟਾਈਮ ਡਿਊਟੀ ਠੀਕ ਨਹੀਂ ਕਰਦੇ, ਤਾਂ ਮਹਿਕਮੇ ਵਿੱਚ ਮਹਿਕਮਾ ਗਿਰਾਵਟ ਵੱਲ ਜਾਂਦਾ। ਠੀਕ ਆ ਜੀ, ਲੋਕਾਂ ਤੱਕ ਮੈਸੇਜ ਜਾਂਦਾ ਕਿ ਮਹਿਕਮੇ ਦੇ ਲੋਕ ਕੰਮ ਨਹੀਂ ਕਰਦੇ ਤੇ ਉਹ ਇੱਕ ਪ੍ਰਚਾਰ, ਕੂੜ ਪ੍ਰਚਾਰ ਲੋਕ ਕਰਨ ਲੱਗ ਜਾਂਦੇ ਨੇ। ਠੀਕ ਹੈ ਜੀ, ਇਸ ਕਰਕੇ ਮੈਂ ਤਾਂ ਇਹੀ ਕਹਿੰਦਾ ਵੀ ਆਪਣੇ ਜੇ ਅਧਿਕਾਰੀਆਂ ਨੂੰ ਵੀ ਤੇ ਕਰਮਚਾਰੀਆਂ ਨੂੰ ਵੀ ਤੇ ਕਲਾਸ 3, ਕਲਾਸ 4 ਨੂੰ, ਕਲਾਸ ਸਭ ਨੂੰ ਇਹੀ ਕਹਿਣਾ ਕਿ ਵੀ ਜਿਹੜੀ ਜਿਹੜੀ ਬੰਦਾ ਸੀਟ ਤੇ ਕੰਮ ਕਰਦਾ, ਚਾਹੇ ਛੋਟਾ ਮੁਲਾਜ਼ਮ ਆ, ਚਾਹੇ ਵੱਡਾ ਮੁਲਾਜ਼ਮ ਆ, ਚਾਹੇ ਵੱਡਾ ਅਧਿਕਾਰੀ ਆ, ਉਹਨੂੰ ਆਪਣੀ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ, ਨਾ ਕਿ ਟਾਲਮ ਟੋਲੀ ਕਰੋ, ਆ ਰਿਹਾ ਕੱਲ੍ਹ ਨੂੰ ਆ ਜੀ, ਪਰਸੋਂ ਨੂੰ ਆ ਜੀ, ਜਾਂ ਮੈਂ ਹੁਣ ਕਰਦਾ, ਠਹਿਰ ਕੇ ਕਰਦਾ ਕੰਮ, ਮੈਂ ਕਰ ਦੂੰਗਾ ਜੀ। ਨਹੀਂ, ਜਦੋਂ ਕਿਹਾ ਅਧਿਕਾਰੀ ਨੇ ਉਦੋਂ ਉਦੋਂ ਹੀ ਕੰਮ ਕਰਨਾ ਚਾਹੀਦਾ ਨਾਲ ਦੀ ਨਾਲ।